ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਕਿ ਮਤਲਬੀ ਲੋਕਾਂ ਤੋਂ ਆਪਣੇ ਆਪ ਨੂੰ ਕਿਵੇਂ ਬਚਾਈਏ। ਪਿਛਲੀ ਵੀਡੀਓ ਵਿੱਚ ਆਪਾਂ ਉਹਨਾਂ ਲੋਕਾਂ ਦੀ ਗੱਲ ਕੀਤੀ ਸੀ, ਉਹਨਾਂ ਚਲਾਕ ਤੇ ਮਤਲਬੀ ਲੋਕਾਂ ਦੀ ਗੱਲ ਕੀਤੀ ਸੀ ਜਿਹੜੇ ਸਾਡੇ ਆਸ-ਪਾਸ ਰਹਿੰਦੇ ਨੇ, ਤੇ ਅੱਜ ਆਪਾਂ ਗੱਲ ਕਰਨੀ ਕਿ ਉਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਕਿਵੇਂ ਬਚਾਇਆ ਜਾਵੇ। ਬਹੁਤ ਸਾਰੇ ਲੋਕ ਹੁੰਦੇ ਜੋ ਦੂਜਿਆਂ ਦੀਆਂ ਗੱਲਾਂ ਵਿੱਚ ਆ ਜਾਂਦੇ ਤੇ ਫਿਰ ਬਾਅਦ ਵਿੱਚ ਕਹਿਣਗੇ ਕਿ ਉਸ ਨੂੰ ਤਾਂ ਮੇਰਾ ਚੇਤਾ ਉਦੋਂ ਹੀ ਆਉਂਦਾ ਜਦੋਂ ਕੋਈ ਮਤਲਬ ਹੁੰਦਾ, ਤੇ ਮਤਲਬ ਨਿਕਲਣ ਤੋਂ ਬਾਅਦ ਮੈਨੂੰ ਯਾਦ ਵੀ ਨਹੀਂ ਕਰਦਾ। ਪਰ ਇਸ ਵਿੱਚ ਕਸੂਰ ਉਸ ਦਾ ਨਹੀਂ, ਕਿਉਂਕਿ ਉਸ ਦਾ ਤਾਂ ਸੁਭਾਅ ਹੀ ਐਵੇਂ ਦਾ ਵਾ। ਤੇ ਜੇਕਰ ਬਾਰ-ਬਾਰ ਤੁਸੀਂ ਉਸ ਦੀਆਂ ਗੱਲਾਂ ਵਿੱਚ ਆਈ ਜਾ ਰਹੇ ਹੋ, ਫਿਰ ਤਾਂ ਕਸੂਰਵਾਰ ਤੁਸੀਂ ਹੋ, ਕਿਉਂਕਿ ਤੁਸੀਂ ਉਹਨੂੰ ਪਛਾਣ ਨਹੀਂ ਰਹੇ ਕਿ ਉਹ ਕਿਵੇਂ ਦਾ ਆ। ਤੇ ਫਿਰ ਆਪਾਂ ਅੱਜ ਇਹੀ ਪੰਜ ਸਲਾਹਾਂ ਬਾਰੇ ਗੱਲ ਕਰਨੀ ਜਿਸ ਨਾਲ ਕਿ ਅਸੀਂ ਉਹਨਾਂ ਨੂੰ ਪਛਾਣ ਸਕੀਏ ਕਿ ਉਹ ਕਿਵੇਂ ਦੇ ਨੇ, ਤੇ ਅਸੀਂ ਬਾਰ-ਬਾਰ ਉਹਨਾਂ ਦੇ ਵਰਤੋਂ ਵਿੱਚ ਆਈ ਜਾਂਦੇ ਤੇ ਆਪਣੇ ਆਪ ਨੂੰ ਇਸ ਤਰ੍ਹਾਂ ਵਰਤਣੋਂ ਅਸੀਂ ਕਿਵੇਂ ਬਚਾਈਏ, ਉਹਨਾਂ ਪੰਜ ਸਲਾਹਾਂ ਬਾਰੇ ਗੱਲ ਕਰਦੇ ਹਾਂ। ਨੰਬਰ ਇੱਕ, ਕੋਰੇ ਹੋ ਜਾਓ। ਹੁਣ ਸਾਰਿਆਂ ਨਾਲ ਕੋਰੇ ਨਹੀਂ ਹੋਣਾ। ਜ਼ਿੰਦਗੀ ਵਿੱਚ ਧੱਕੇ ਖਾ ਕੇ, ਠੇਡੇ ਖਾ ਕੇ ਇੰਨੀ ਤਾਂ ਸਮਝ ਆ ਹੀ ਜਾਂਦੀ ਆ ਕਿ ਅਸੀਂ ਕਿਹਨਾਂ ਨਾਲ ਕੋਰੇ ਹੋਣਾ, ਕੌਣ ਸਾਨੂੰ ਦਿਲੋਂ ਮਿਲ ਰਿਹਾ ਵਾ ਤੇ ਕੌਣ ਮਤਲਬ ਲਈ। ਕਿਉਂਕਿ ਜਦੋਂ ਤੇ ਤੁਹਾਨੂੰ ਲੋੜ ਪੈਂਦੀ ਆ ਤੇ ਕੋਈ ਭੱਜਾ ਆਉਂਦਾ ਆ, ਫਿਰ ਤਾਂ ਵਧੀਆ ਆ ਉਹ ਰਿਸ਼ਤਾ। ਤੇ ਜੇਕਰ ਜਦੋਂ ਤੁਹਾਨੂੰ ਲੋੜ ਪੈਂਦੀ ਆ ਤੇ ਭੱਜ ਜਾਂਦਾ, ਸਿਰਫ ਮਤਲਬ ਲਈ ਹੀ ਤੁਹਾਨੂੰ ਯਾਦ ਕਰਦਾ ਆ, ਫਿਰ ਉਸ ਨਾਲ ਕੋਰੇ ਹੋ ਜਾਓ। ਫਿਰ ਇਹੋ ਜਿਹੇ ਨਾਲ ਰਿਸ਼ਤਾ ਰੱਖਣ ਦਾ ਕੋਈ ਫਾਇਦਾ ਨਹੀਂ। ਫਿਰ ਕੋਰਾ ਜਵਾਬ ਦਿਆ ਕਰੋ। ਜਦੋਂ ਉਸ ਨੂੰ ਲੋੜ ਪਵੇ ਨਾ, ਤਾਂ ਫਿਰ ਕੋਰਾ ਜਵਾਬ ਦੇਣ ਦੀ ਹਿੰਮਤ ਰੱਖੋ। ਤੇ ਫਿਰ ਇਹ ਨਹੀਂ ਕਿ ਤੁਸੀਂ ਜਵਾਬ ਦੇ ਕੇ ਤੇ ਫਿਰ ਬਾਅਦ ਵਿੱਚ ਪਛਤਾਈ ਜਾਓ। ਆਪਣੇ ਆਪ ਨੂੰ ਮਜ਼ਬੂਤ ਕਰੋ, ਕਿਉਂਕਿ ਉਹ ਬਾਰ-ਬਾਰ ਤੁਹਾਡੀ ਵਰਤੋਂ ਕਰ ਰਿਹਾ ਤੇ ਜਦੋਂ ਤੁਹਾਨੂੰ ਲੋੜ ਪੈਂਦੀ ਆ ਫਿਰ ਬਹਾਨੇ ਬਣਾਉਂਦਾ ਆ। ਫਿਰ ਇਹੋ ਜਿਹੇ ਲੋਕਾਂ ਨਾਲ ਕੋਰੇ ਬਣਨ ਵਿੱਚ ਕੋਈ ਹਰਜ ਨਹੀਂ ਹੁੰਦਾ। ਫਿਰ ਕੋਰੇ ਬਣ ਕੇ ਹੀ ਰਹੋ ਇਹੋ ਜਿਹਾ ਲੋਕਾਂ ਨਾਲ, ਤੇ ਜੋ ਤੁਹਾਡਾ ਸਾਥ ਦਿੰਦੇ ਨੇ ਫਿਰ ਉਹਨਾਂ ਦਾ ਸਾਥ ਦੇਣਾ ਤੇ ਬਣਦਾ ਹੀ ਆ। ਨੰਬਰ ਦੋ, ਦੂਜੇ ਨੂੰ ਵੀ ਪਰਖੋ, ਭਾਵੇਂ ਰਿਸ਼ਤੇਦਾਰ ਹੋਵੇ ਤੇ ਭਾਵੇਂ ਦੋਸਤ ਹੋਵੇ। ਜੇਕਰ ਕਿਸੇ ਦੇ ਔਖੇ ਵੇਲੇ ਤੁਸੀਂ ਭੱਜੇ ਜਾਂਦੇ ਹੋ, ਬਾਰ-ਬਾਰ ਤੁਸੀਂ ਉਸ ਦੇ ਕੰਮ ਆਉਂਦੇ ਹੋ, ਤਾਂ ਫਿਰ ਤੁਹਾਨੂੰ ਵੀ ਪਰਖ ਲੈਣਾ ਚਾਹੀਦਾ ਕਿ ਤੁਹਾਡੇ ਨਾਲ ਕੌਣ ਖੜ੍ਹਾ ਆ। ਜੇਕਰ ਤੁਹਾਨੂੰ ਤੁਹਾਡੇ 'ਤੇ ਕੋਈ ਔਖਾ ਟਾਈਮ ਆਉਂਦਾ ਆ ਤਾਂ ਤੁਸੀਂ ਵੀ ਪਰਖੋ, ਤੇ ਫਿਰ ਜਿਹੜਾ ਤੇ ਤੁਹਾਡੇ ਨਾਲ ਖੜ੍ਹਾ ਹੁੰਦਾ ਫਿਰ ਤਾਂ ਬਹੁਤ ਵਧੀਆ, ਫਿਰ ਉਸ ਵਿਅਕਤੀ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਹੀ ਰੱਖਣਾ ਚਾਹੀਦਾ ਆ ਤੇ ਉਸ ਦੇ ਕੰਮ ਵਿੱਚ ਭੱਜੇ ਜਾਣਾ ਵੀ ਜਾਇਜ਼ ਆ।
ਅਤੇ ਜੇਕਰ ਕੋਈ ਬਹਾਨੇ ਬਣਾ ਲੈਂਦਾ ਆ ਜਾਂ ਤੁਹਾਡੀ ਮੁਸੀਬਤ ਵੇਲੇ ਭੱਜ ਜਾਂਦਾ ਆ, ਤਾਂ ਫਿਰ ਇਹੋ ਜਿਹੇ ਵਿਅਕਤੀ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰਨ ਦਾ ਕੀ ਫਾਇਦਾ? ਫਿਰ ਉਸ ਨੂੰ ਸ਼ਾਮਲ ਕਰਕੇ ਕੀ ਕਰਨਾ? ਕਿਉਂਕਿ ਚੰਗਿਆਂ ਨਾਲ ਚੰਗੇ ਬਣੋ, ਪਰ ਇਹੋ ਜਿਹੇ ਧੋਖੇਬਾਜ਼ਾਂ ਦੇ ਨਾਲੋਂ ਦੂਰ ਰਹਿਣਾ ਹੀ ਚੰਗਾ ਹੁੰਦਾ। ਫਿਰ ਉਹਨਾਂ ਦਾ ਜੇ ਬਾਰ-ਬਾਰ ਤੁਸੀਂ ਕੰਮ ਸਵਾਰਦੇ ਹੋ, ਬਾਰ-ਬਾਰ ਉਹਨਾਂ ਦੇ ਕੰਮ ਆਉਂਦੇ ਹੋ, ਤਾਂ ਫਿਰ ਗਲਤੀ ਉਸ ਦੀ ਨਹੀਂ, ਫਿਰ ਗਲਤੀ ਤੁਹਾਡੀ ਆ। ਫਿਰ ਤੁਸੀਂ ਉਹਨਾਂ ਨੂੰ ਪਰਖੋ ਕਿ ਉਹ ਵੀ ਤੁਹਾਡੇ ਨਾਲ ਖੜ੍ਹੇ ਹੁੰਦੇ ਨੇ, ਕਿਉਂਕਿ ਕਦੇ-ਕਦੇ ਪਰਖਣਾ ਵੀ ਚੰਗਾ ਹੁੰਦਾ, ਨਹੀਂ ਤੇ ਬਾਰ-ਬਾਰ ਵਰਤੇ ਜਾਓਗੇ ਅਤੇ ਮੂਰਖ ਬਣਦੇ ਜਾਓਗੇ। ਨੰਬਰ ਤਿੰਨ, ਕਿਸੇ ਨੂੰ ਬਹੁਤੀ ਵੈਲਿਊ ਨਾ ਦਿਓ, ਕਿਸੇ ਨੂੰ ਬਹੁਤੀ ਇੰਪੋਰਟੈਂਸ ਨਾ ਦਿਓ। ਇਹ ਨਹੀਂ ਕਿ ਗੱਲਾਂ ਗੱਲਾਂ ਵਿੱਚ ਕਿਸੇ ਨੂੰ ਸੱਤਵੇਂ ਅਸਮਾਨ 'ਤੇ ਹੀ ਚੜ੍ਹਾ ਦਿਓ। ਕਿਸੇ ਨੂੰ ਕਹੋ ਕਿ ਹਾਂ, ਮੇਰੀ ਕੋਈ ਵੈਲਿਊ ਹੀ ਨਹੀਂ, ਤੂੰ ਮੇਰੇ ਲਈ ਸਾਰਾ ਕੁਛ ਆ, ਤੇਰੇ ਬਗੈਰ ਮੇਰਾ ਸਰਨਾ ਹੀ ਨਹੀਂ। ਅਤੇ ਇਸ ਤਰ੍ਹਾਂ ਕਰਨ ਨਾਲ ਅਗਲਾ ਫਿਰ ਤੁਹਾਡੇ ਤੋਂ ਮਤਲਬ ਲੈ ਕੇ ਚੱਲਦਾ ਬਣੇਗਾ। ਕਦੇ ਵੀ ਆਪਣੇ ਤੋਂ ਇਲਾਵਾ ਕਿਸੇ ਨੂੰ ਇੰਪੋਰਟੈਂਸ ਨਾ ਦਿਓ। ਸਭ ਤੋਂ ਪਹਿਲਾਂ ਪਰਮਾਤਮਾ ਅਤੇ ਦੂਜੇ ਨੰਬਰ 'ਤੇ ਆਪਣੇ ਆਪ ਨੂੰ ਵੈਲਿਊ ਦਿਓ ਅਤੇ ਫਿਰ ਬਾਕੀ ਲੋਕਾਂ ਨੂੰ। ਨਹੀਂ ਤਾਂ ਜੇਕਰ ਆਪਣੀ ਵੈਲਿਊ ਆਪ ਘਟਾਈ ਜਾਓਗੇ ਤਾਂ ਤੁਹਾਡੀ ਕਦਰ ਕੋਈ ਨਹੀਂ ਕਰੇਗਾ। ਫਿਰ ਹਰੇਕ ਹੀ ਤੁਹਾਡੇ ਤੋਂ ਮਤਲਬ ਕੱਢ ਕੇ ਚੱਲਦਾ ਬਣੇਗਾ ਅਤੇ ਤੁਹਾਨੂੰ ਉਦੋਂ ਹੀ ਯਾਦ ਕਰੇਗਾ ਜਦੋਂ ਤੁਹਾਡੀ ਲੋੜ ਹੋਵੇਗੀ। ਇਸ ਲਈ ਆਪਣੀ ਵੈਲਿਊ ਨੂੰ ਜ਼ੀਰੋ ਨਾ ਕਰੋ, ਆਪਣੀ ਵੈਲਿਊ ਬਣਾ ਕੇ ਰੱਖੋ, ਤਾਂ ਹੀ ਤੁਸੀਂ ਵਰਤੇ ਨਹੀਂ ਜਾਓਗੇ, ਨਹੀਂ ਤਾਂ ਹਰੇਕ ਤੁਹਾਨੂੰ ਵਰਤ ਕੇ ਚਲਾ ਜਾਵੇਗਾ। ਨੰਬਰ ਚਾਰ, ਸਭ ਤੋਂ ਜ਼ਰੂਰੀ ਗੱਲ, ਆਪਣੀ ਕਮਜ਼ੋਰੀ ਕਦੇ ਕਿਸੇ ਨੂੰ ਨਾ ਦੱਸੋ। ਬਹੁਤ ਵੱਡੀ ਗਲਤੀ ਹੋਵੇਗੀ ਜੇਕਰ ਆਪਣੀ ਕਮਜ਼ੋਰੀ ਕਿਸੇ ਨੂੰ ਦੱਸੋਗੇ। ਫਿਰ ਤਾਂ ਆਪਣੀ ਜ਼ਿੰਦਗੀ ਦੀ ਡੋਰ ਕਿਸੇ ਦੂਜੇ ਦੇ ਹੱਥ ਫੜਾਉਣ ਵਾਲੀ ਗੱਲ ਹੋਵੇਗੀ ਕਿ ਉਹ ਸਾਰੀ ਜ਼ਿੰਦਗੀ ਫਿਰ ਉਸ ਡੋਰ ਨੂੰ ਖਿੱਚਦਾ ਰਹੇਗਾ ਅਤੇ ਤੁਹਾਨੂੰ ਨਚਾਉਂਦਾ ਰਹੇਗਾ। ਕਿਉਂਕਿ ਕਈ ਵਾਰੀ ਗਲਤ ਲੋਕਾਂ ਕੋਲ ਜਦੋਂ ਆਪਣੀ ਕਮਜ਼ੋਰੀ ਦੱਸੀ ਜਾਂਦੀ ਨਾ, ਵਿਅਕਤੀ ਭਾਵੁਕਤਾ ਦੇ ਵਿੱਚ ਆ ਕੇ ਦੱਸ ਬੈਠਦਾ, ਤਾਂ ਫਿਰ ਉਹ ਉਸ ਦਾ ਗਲਤ ਮਤਲਬ ਵੀ ਕੱਢ ਸਕਦੇ ਆ, ਕਿਉਂਕਿ ਫਿਰ ਉਹ ਤੁਹਾਨੂੰ ਬਲੈਕਮੇਲ ਵੀ ਕਰ ਸਕਦੇ ਆ ਅਤੇ ਸਾਰੀ ਜ਼ਿੰਦਗੀ ਨਚਾਉਂਦੇ ਰਹਿਣਗੇ। ਇਸ ਲਈ ਭਾਵੁਕਤਾ ਦੇ ਵਿੱਚ ਵਹਿ ਕੇ ਹਰ ਇੱਕ ਅੱਗੇ ਹੀ ਆਪਣੀ ਕਮਜ਼ੋਰੀ ਦੱਸਣ ਨਾ ਬੈਠ ਜਿਆ ਕਰੋ। ਬੰਦਾ ਕੁਬੰਦਾ ਵੇਖ ਕੇ ਹੀ ਗੱਲ ਕਰਿਆ ਕਰੋ, ਕਿਉਂਕਿ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਇੱਕ ਵਾਰੀ ਬੋਲ ਮੂੰਹ ਵਿੱਚੋਂ ਨਿਕਲ ਜਾਣ ਤਾਂ ਫਿਰ ਉਹ ਅਗਲੇ ਨੇ ਕਿਸ ਤਰ੍ਹਾਂ ਲੈਣੇ ਨੇ, ਉਹ ਅਗਲਾ ਜਾਣਦਾ ਆ। ਇਸ ਲਈ ਬੰਦਾ ਕੁਬੰਦਾ ਵੇਖ ਕੇ ਹੀ ਗੱਲਾਂ ਕਰਿਆ ਕਰੋ ਅਤੇ ਸੋਚ ਸਮਝ ਕੇ ਕਰਿਆ ਕਰੋ। ਸੋ ਇਹੋ ਜਿਹੇ ਲੋਕ ਵੀ ਜਿਹੜੇ ਹੁੰਦੇ, ਉਹ ਤੁਹਾਨੂੰ ਫਿਰ ਸਾਰੀ ਜ਼ਿੰਦਗੀ ਵਰਤਦੇ ਰਹਿੰਦੇ, ਬਲੈਕਮੇਲ ਕਰਦੇ ਰਹਿੰਦੇ ਆ। ਨੰਬਰ ਪੰਜ, ਪਰਿਵਾਰ।
ਆਪਣੇ ਪਰਿਵਾਰ ਨੂੰ ਸਮਾਂ ਦਿਓ, ਆਪਣੇ ਪਰਿਵਾਰ ਨੂੰ ਵੈਲਿਊ ਦੇਵੋ, ਕਿਉਂਕਿ ਕਈ ਵਾਰ ਪਤਾ ਕੀ ਹੁੰਦਾ, ਕੁਝ ਲੋਕ ਬਾਹਰ ਯਾਰੀ ਦੋਸਤੀ ਵਿੱਚ ਹੀ ਰੁੱਝੇ ਰਹਿੰਦੇ ਨੇ ਅਤੇ ਆਪਣੇ ਪਰਿਵਾਰ ਨੂੰ ਸਮਾਂ ਨਹੀਂ ਦਿੰਦੇ, ਅਤੇ ਫਿਰ ਜਦੋਂ ਔਖਾ ਟਾਈਮ ਆਉਂਦਾ ਨਾ, ਕਿਤੇ ਕੋਈ ਮੁਸੀਬਤ ਪੈ ਜਾਂਦੀ ਆ, ਤਾਂ ਫਿਰ ਯਾਰੀ ਦੋਸਤੀ ਕੰਮ ਘੱਟ ਹੀ ਆਉਂਦੀ ਆ, ਫਿਰ ਪਰਿਵਾਰ ਵਾਲੇ ਹੀ ਕੰਮ ਆਉਂਦੇ ਆ। ਫਿਰ ਭਾਵੇਂ ਉਸ ਬੰਦੇ ਦੀ ਗਲਤੀ ਹੀ ਹੋਵੇ, ਉਸ ਦੇ ਨਾਲ ਹੀ ਔਖਾ ਸਮਾਂ ਆਇਆ ਹੋਵੇ, ਪਰ ਫਿਰ ਵੀ ਪਰਿਵਾਰ ਨਾਲ ਖੜ੍ਹਾ ਰਹਿੰਦਾ ਆ। ਇਸ ਲਈ ਆਪਣੇ ਪਰਿਵਾਰ ਨੂੰ ਸਮਾਂ ਜ਼ਰੂਰ ਦਿਆ ਕਰੋ, ਪਰਿਵਾਰ ਦਾ ਦੁੱਖ ਸੁੱਖ ਸੁਣਿਆ ਕਰੋ ਅਤੇ ਪਰਿਵਾਰ ਨਾਲ ਦੁੱਖ ਸੁੱਖ ਕਰਿਆ ਕਰੋ ਅਤੇ ਆਪਣੇ ਪਰਿਵਾਰ ਨੂੰ ਵੈਲਿਊ ਦਿਆ ਕਰੋ, ਕਿਉਂਕਿ ਪਰਿਵਾਰ ਨਾਲ ਜੁੜੇ ਰਹਿਣ ਨਾਲ ਵੀ ਕੋਈ ਤੁਹਾਡੀ ਦੁਰਵਰਤੋਂ ਨਹੀਂ ਕਰ ਸਕੇਗਾ, ਕਿਉਂਕਿ ਉਸ ਨੂੰ ਡਰ ਹੋਵੇਗਾ ਕਿ ਹਰ ਗੱਲ ਆਪਣੇ ਘਰ ਪਰਿਵਾਰ ਨਾਲ ਕਰਦਾ ਆ, ਅਤੇ ਫਿਰ ਉਹ ਤੁਹਾਨੂੰ ਵਰਤ ਕੇ ਨਹੀਂ ਜਾ ਸਕੇਗਾ। ਇਸ ਲਈ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖੋਗੇ ਨਾ, ਤਾਂ ਤਾਂ ਵੀ ਤੁਸੀਂ ਦੁਰਵਰਤੋਂ ਤੋਂ ਬਚ ਜਾਵੋਗੇ, ਕਿਉਂਕਿ ਫਿਰ ਘਰ ਪਰਿਵਾਰ ਦੇ ਮੈਂਬਰ ਹਮੇਸ਼ਾ ਚੰਗੀ ਸਲਾਹ ਹੀ ਦਿੰਦੇ ਨੇ। ਅਤੇ ਕੁਝ ਚਾ ਕੇਸ ਹੁੰਦੇ ਜਿਨ੍ਹਾਂ ਵਿੱਚ ਕਹਿ ਦਿੰਦੇ ਕਿ ਸਾਡਾ ਪਰਿਵਾਰ ਵੀ ਸਾਡਾ ਸਾਥ ਨਹੀਂ ਦਿੰਦਾ, ਪਰ ਫਿਰ ਵੀ ਬਹੁਤੇ ਪਰਿਵਾਰ ਆਪਣਿਆਂ ਦਾ ਸਾਥ ਜ਼ਰੂਰ ਦਿੰਦੇ ਨੇ। ਇਸ ਲਈ ਆਪਣੇ ਪਰਿਵਾਰ ਨੂੰ ਇੰਪੋਰਟੈਂਸ ਦਿਆ ਕਰੋ, ਪਰਿਵਾਰ ਨਾਲ ਗੱਲ ਸਾਂਝੀ ਜ਼ਰੂਰ ਕਰਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ।